ਹਾਂਜੀ, ਇਹ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ handwork and puff work ਦੇ ਸੂਟ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਬ੍ਰਾਈਡਲ ਸੂਟ ਬਣੇ ਹੋਏ ਨੇ। ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ। ਤੇ ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ ਨਾਲ ਫੁੱਲ ਵਰਕ ਵਾਲਾ ਦੁਪੱਟਾ ਹੈਗਾ, ਸਲੀਵਸ ਵਰਕ ਵੀ ਆਏਗੀ ਇਹਨਾਂ ਦੇ ਉੱਪਰ ਐਂਡ ਨੈਕ ਦੇ ਉੱਪਰ ਵਰਕ ਬਣਿਆ ਹੋਇਆ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਇਹ ਟੈਬੀ ਲਾਈਨਿੰਗ ਵਾਲੇ ਸੂਟ ਨੇ, ਜਿਨ੍ਹਾਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਬਾਟਮ ਵਰਕ ਆਏਗਾ, ਨਾਲ ਦੁਪੱਟਾ ਫੈਂਸੀ, ਦੁਪੱਟੇ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਆਉਣਗੇ ਜੀ ਕਰੇਪ ਸਟੱਫ ਦੇ ਵਿੱਚ ਸੂਟ ਆਉਣਗੇ, ਰੇਸ਼ਮ ਵਰਕ, ਬਹੁਤ ਜ਼ਿਆਦਾ ਸੋਹਣਾ ਵਰਕ ਇਹਨਾਂ ਦੇ ਉੱਪਰ ਹੋਇਆ ਹੋਇਆ। ਨਾਲ ਇਹਨਾਂ ਦੇ ਦੁਪੱਟੇ ਦੇ ਉੱਪਰ ਵੀ ਵਰਕ ਆਏਗਾ ਤੇ ਇਹਨਾਂ ਦੇ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਸ਼ਿਪਿੰਗ ਇਹਨਾਂ ਦੀ ਫ੍ਰੀ ਰਹਿਣ ਵਾਲੀ ਹੈ। ਤੇ ਇਹ ਵਾਲੇ ਸੂਟ ਆਉਣਗੇ ਜੀ ਜਾਗੋ ਸਪੈਸ਼ਲ ਸੂਟ ਵਾਲੇ ਬਣੇ ਹੋਏ ਨੇ ਇਹ। ਨਾਲ ਇਹਨਾਂ ਦੇ ਅਨਸਟਿਚ ਸੂਟ ਆਏਗਾ ਜੀ। ਇਹ ਵਾਲਾ ਲਹਿੰਗਾ ਵੀ ਇਹਦੇ ਨਾਲ ਅਨਸਟਿਚ ਆਏਗਾ। ਇਹ ਵਾਲੇ ਆਉਣਗੇ ਸ਼ਿਮਰ ਦੇ ਉੱਤੇ ਸੂਟ ਬਣੇ ਹੋਏ ਨੇ, ਗੋਟਾ ਪੱਤੀ ਦਾ ਵਰਕ ਹੈ, ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਵੀ ਜਾਗੋ ਲਈ ਸਪੈਸ਼ਲ ਸੂਟ ਨੇ, ਫੁਲਕਾਰੀ ਵਾਲੇ ਸੂਟ ਬਣੇ ਹੋਣਗੇ। ਕਲਰ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੇ, ਆਪਾਂ ਥੋੜ੍ਹੇ ਜਿਹੇ ਹੀ ਕਲਰ ਵੀਡੀਓ ਦੇ ਵਿੱਚ ਸੈਂਡ ਕੀਤੇ ਆ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹਨਾਂ ਦੇ ਨਾਲ ਜਿਹੜੀਆਂ ਦੁਪੱਟੇ ਨੇ, ਉਹ ਵੀ ਫੁਲਕਾਰੀ ਵਾਲੇ ਬਣੇ ਨੇ। ਇਹ ਵਾਲਾ ਕਰੇਪ ਸਟੱਫ ਹੈ ਜੀ, ਪਰ ਮੀਟਰ ਦੇ ਅਕੋਰਡਿੰਗ ਮਿਲਦਾ ਹੈ। Thank you so much video ਦੇਖਣ ਲਈ।